ਐ ਵੇ ਪੰਮਿਆ, ਤੈਨੂੰ ਇੱਕ ਗੱਲ ਦਾ ਪਤਾ ਲੱਗਾ?
ਨਹੀਂ ਭਾਜੀ।
ਉੱਚੀ ਦੱਸ।
ਨਹੀਂ ਨਹੀਂ, ਸੱਚੀ ਨਹੀਂ ਪਤਾ ਲੱਗਾ।
ਸੱਚੀ ਨਹੀਂ ਪਤਾ ਲੱਗਾ?
ਨਹੀਂ ਭਾਜੀ, ਨਹੀਂ ਪਤਾ ਲੱਗਾ।
ਮੈਂ ਤੈਨੂੰ ਦੱਸਾਂ, ਨਾਲੇ ਆਪਾਂ ਦਰਸ਼ਕਾਂ ਨੂੰ ਦੱਸ ਦਿੰਨੇ ਆ, ਪੰਜਾਬ ਵਾਸੀਆਂ ਨੂੰ ਦੱਸ ਦਿੰਨੇ ਆ।
ਹੂੰ ਨਹੀਂ ਦੱਸਣਾ, ਦੱਸੋ।
ਮੱਧ ਪ੍ਰਦੇਸ਼ ਵਿੱਚ ਆਦੀਵਾਸੀ ਲੋਕ ਰਹਿੰਦੇ ਆ।
ਹੂੰ ਅੱਛਾ।
ਉਹਨਾਂ ਨੇ ਮੱਧ ਪ੍ਰਦੇਸ਼ ਦੇ ਚਾਰ ਜ਼ਿਲ੍ਹਿਆਂ ਵਿੱਚ ਉਹਨਾਂ ਨੇ ਕਾਨੂੰਨ ਬਣਾ ਲਿਆ।
ਹਾਂ ਕਾਹਦਾ ਭਾਜੀ?
ਉਹਨਾਂ ਨੇ ਕਾਨੂੰਨ ਬਣਾ ਲਿਆ ਵੀ ਜਦੋਂ ਸਾਡੀ ਕਿਸੇ ਕੁੜੀ ਦਾ ਵਿਆਹ ਹੋਵੇ ਜਾਂ ਸਾਡੇ ਮੁੰਡੇ ਦਾ ਵਿਆਹ ਹੋਵੇ, ਬਈ ਅਸੀਂ ਜੇ ਮੰਨ ਲਓ ਸਾਡੀ ਕੁੜੀ ਦਾ ਵਿਆਹ ਆ, ਅਸੀਂ ਚੁੰਨੀ ਚਾੜ ਕੇ ਤੋਰਨੀ ਆ।
ਹਾਂ। ਹਾਂ। ਹਾਂ ਹਾਂ ਸਮਝ ਗਿਆ, ਹੂੰ ਅੱਛਾ।
ਤੇ ਜੇ ਹੋਰ ਕਿਸੇ ਦੀ ਕੁੜੀ ਦਾ ਵਿਆਹ ਆ, ਆਪਾਂ ਮੁੰਡਾ ਵਿਆਹੁਣਾ ਆ, ਤੇ ਆਪਾਂ ਚੁੰਨੀ ਚੜਾਵਾ ਕਰਕੇ ਲੈ ਕੇ ਆਉਣੀ ਆ।
ਹਾਂ। ਹਾਂ ਅੱਛਾ।
ਉਹਨਾਂ ਨੇ ਇਹ ਕਾਨੂੰਨ ਹਾਂ, ਉਹਨਾਂ ਨੇ ਇਹ ਕਾਨੂੰਨ ਬਣਾ ਲਿਆ ਆ।
ਤਕੜਾ ਅਰੇਂਜਮੈਂਟ ਨਹੀਂ ਕਰ ਸਕਦੇ ਹੈਂ। ਅੱਛਾ।
ਉਹ ਕਹਿੰਦੇ ਬਈ ਜਿਹੜਾ ਖਰਚਾ ਹੁੰਦਾ ਆ, ਲੱਖਾਂ ਰੁਪਈਆ ਖਰਚਾ ਹੋ ਜਾਂਦਾ ਪੈਲਸਾਂ ਤੇ, ਲੱਖਾਂ ਰੁਪਈਆ ਖਰਚਾ ਹੋ ਜਾਂਦਾ ਹਲਵਾਈਆਂ ਤੇ, ਸੋਨਾ ਲੈ ਆਉਂਦੇ ਆ, ਸੂਟਾਂ ਦੇ ਉੱਤੇ ਆਉਂਦੇ ਆ।
ਹਾਂ ਪੈਲਸਾਂ ਤੇ ਹੁੰਦਾ ਭਾਜੀ, ਬਿਲਕੁਲ। ਹਲਵਾਈਆਂ ਤੇ, ਸੋਨਾ ਤੇ, ਬਿਲਕੁਲ ਭਾਜੀ।
ਉਹ ਕਹਿੰਦੇ ਵੀ ਜਿੰਨੇ ਵੀ ਇਹ ਲੱਖਾਂ ਰੁਪਈਆ ਖਰਚ ਹੁੰਦਾ ਆ, ਆਪਾਂ ਇਹ ਬਚਾਉਣਾ ਹੈ।
ਹੂੰ ਹੂੰ ਬਚਾਉਣਾ ਆ।
ਜੇ ਬਾਈ ਚਾਂਸ ਜਿੱਦਾਂ ਮੰਨ ਲਓ ਕੁੜੀ ਮੁੰਡੇ ਦਾ ਵਿਆਹ ਆ, ਮੱਧ ਪ੍ਰਦੇਸ਼ ਵਾਲੇ ਕਹਿੰਦੇ ਵੀ ਆਪਾਂ ਜੇ ਮੰਨ ਲਓ ਇੱਕ ਵਿਆਹ ਤੇ ਆਪਾਂ ਦਸ ਲੱਖ ਰੁਪਈਆ ਲਾ ਰਹੇ ਆ, ਪੰਦਰਾਂ ਲੱਖ ਲਾ ਰਹੇ ਆ, ਜਿੱਦਾਂ ਉਹ ਪਹਿਲਾਂ ਲਾਉਂਦੇ ਹੁੰਦੇ ਸੀਗੇ, ਉਹ ਕਹਿੰਦੇ ਵੀ ਹੁਣ ਆਪਾਂ ਪੰਜ ਲੱਖ ਜਾਂ ਚਾਰ ਲੱਖ, ਜਦੋਂ ਕੁੜੀ ਮੁੰਡੇ ਦਾ ਵਿਆਹ ਹੋ ਗਿਆ, ਉਦੋਂ ਬਾਅਦ ਜਦੋਂ ਤਿੰਨਾਂ ਚੌਂ ਮਹੀਨਿਆਂ ਬਾਅਦ ਪਤਾ ਆਇਆ ਵੀ ਦੋਨਾਂ ਜਾਣਿਆਂ ਨੂੰ ਇੱਕ ਦੂਜੇ ਇੱਕ ਦੋਨੇ ਜਣੇ ਪਸੰਦ ਆ ਗਏ ਆ, ਘਰ ਵਸ ਗਿਆ, ਲੜਾਈ ਝਗੜਾ ਇਹਨਾਂ ਦੇ ਵਿੱਚ ਆਪਸ ਵਿੱਚ ਨਹੀਂ ਹੈਗਾ, ਉਹ ਕਹਿੰਦੇ ਵੀ ਉਦੋਂ ਅਸੀਂ ਕੁੜੀ ਦੇ ਤਾਂ ਮੁੰਡੇ ਦੇ ਨਾਂ ਉਹ ਦੋਨਾਂ ਦੇ ਪੈਸੇ ਕਰਾ ਦੇਣੇ
ਹਾਂ ਹੂੰ ਲਾ ਰਹੇ ਆ, ਲਾਉਂਦੇ ਹੁੰਦੇ ਸੀਗੇ। ਹੂੰ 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 ਪਸੰਦ ਆ, ਘਰ ਵਸ ਗਿਆ, ਹੂੰ ਹੈ ਨੀ ਗਾ, ਨਹੀਂ ਹੈਗਾ, ਕਰਾ ਦੇਣੇ ਆ, ਵੀ ਆਹ ਫਿਊਚਰ 'ਚ ਕੰਮ ਆਉਣ ਉਹਨਾਂ ਦੇ,
ਵੀ ਇਹਨਾਂ ਦੇ ਫਿਊਚਰ ਵਿੱਚ ਕੰਮ ਆਉਣ।
ਕੰਮ ਆਉਣ।
ਤੇ ਜਿਹੜਾ ਲੱਖਾਂ ਰੁਪਈਆ ਹੋਟਲਾਂ ਵਿੱਚ ਜਾਂ ਆਪਣਾ ਡੀਜਿਆਂ ਤੇ ਲਗੜ ਦੁਗੜ ਕਈ ਕੁਛ ਕਰਦੇ ਸੀ, ਉਹ ਸਾਰਾ ਕੁਛ ਉਹ ਬੰਦ ਕਰ ਦਿੱਤਾ।
ਹਾਂ ਹਾਂ, ਡੀਜਿਆਂ ਤੇ, ਆਹੋ ਬਈ ਬੰਦ ਕਰਤਾ। ਆਹੋ, ਪੰਜ ਪੰਜ ਦਸ ਦਸ ਲੱਖ ਤਾਂ ਭਾਜੀ ਅੱਜ ਕੱਲ੍ਹ ਪੈਲਸਾਂ ਵਾਲੇ ਲਈ ਜਾਂਦੇ ਬੁਕਿੰਗ ਦਾ, ਪਹਿਲਾਂ ਲੈਂਦੇ ਆ ਬਿਨਾਂ ਹਲਵਾਈ ਤੋਂ, ਬਾਕੀ ਖਾਣਾ ਪੀਣਾ ਆਪਣਾ ਹੁੰਦਾ ਆ, ਬਾਕੀ ਕਰਨਾ ਉਹ ਵੱਖਰਾ, ਯਾਨੀ ਦਸ ਬਾਰਾਂ ਲੱਖ ਹਲਵਾਈ ਲੈ ਜਾਂਦਾ ਵਧੀਆ ਟੌਪ ਦਾ ਮੀਟ ਮੂਟ ਬਣਾਉਣਾ ਜਾਂ ਕਿੱਦਾਂ, ਫਿਰ ਦਾਰੂ ਤੇ ਖਰਚਾ ਭਾਈ ਦਸ ਪੰਜ ਸੱਤ ਲੱਖ ਲੱਗ ਜਾਂਦਾ, ਚੱਲ ਢਾਈ ਤਿੰਨ ਲੱਖ ਤਾਂ ਲੱਗਦਾ ਹੀ ਆ ਦਾਰੂ ਦਾ ਨਾ,
ਲੈਂਦੇ ਆ, ਹਾਂ ਲੈਂਦੇ ਆ। ਉਹ ਉਹ ਵੱਖਰਾ। ਹਾਂ ਹਾਂ, ਉਹ ਵੱਖਰਾ ਆ, ਜਾਣੀ ਕਿ ਕੁੱਲ ਮਿਲਾ ਕੇ ਪੰਦਰਾਂ ਵੀਹ ਲੱਖ ਰੁਪਈਆ ਇੱਕ ਵਿਆਹ ਤੇ ਖਰਚਾ ਆ ਜਾਂਦਾ।
ਹਾਂ, ਮਾਮੂਲੀ ਜਿਹਾ ਆ ਜਾਂਦਾ ਯਾਨੀ।
ਉਹ ਆਪਣੇ ਬੰਦੇ ਖਰਚਾ ਤੈਨੂੰ ਪਤਾ ਕਰਦੇ ਕਾਹਦੇ ਆ?
ਹੂੰ
ਉਹ ਕਰਦੇ ਆ ਤਾਂ ਵੀ ਫਲਾਨੇ ਨੇ ਕੁੜੀ ਮੁੰਡੇ ਦਾ ਵਿਆਹ ਕੀਤਾ ਤਕੜਾ ਪੈਲਸ ਵਿੱਚ, ਵੀ ਅਸੀਂ ਪਿੱਛੇ ਨਾ ਰਹਿ ਜੀ, ਅਸੀਂ ਵੀ ਪੂਰਾ ਠੋ ਹਾਂ
ਬਸ ਬਸ ਬਸ। ਹਾਂ, ਕਾਲਰ ਖੜੇ ਕਰਨੇ ਆ ਵੀ ਕਾਲਰ ਖੜੇ ਹੀ ਰਹਿਣ ਸਾਲੇ, ਬੈਠਣ ਨਾ, ਵੀ ਚੌੜ ਚੌੜ ਵੱਢ ਨਾ ਹੋਵੇ, ਵੀ ਚੌੜ ਚੌੜ ਚ ਜਾਣੀ ਕਰੀ ਜਾਂਦੇ ਆ, ਝੁੱਗਾ ਚੌੜ ਕਰਾ ਲੈਂਦੇ ਆ, ਵੀ ਅੱਗੇ ਮੁੜ ਕੇ ਭੈਣ ਵਿਆਜੂ ਚੱਕਦੇ ਆ ਜਾਂ ਜ਼ਮੀਨ ਗਹਿਣੇ ਰੱਖਦੇ ਆ, ਮੁੜ ਕੇ ਵਿਆਜ ਨਹੀਂ ਮੁੜਦਾ ਜਾਂ ਜ਼ਮੀਨ ਨਹੀਂ ਛੁੱਟਦੀ, ਵੀ ਫਾਹੇ ਲੈਂਦੇ ਆ, ਫੇਰ ਫਾਹੇ ਲੈਂਦੇ ਆ ਵੀ ਕਿੱਥੇ ਆ।
ਹਾਂ, ਵੀ ਨੱਕ ਸਾਡਾ ਜਾਣੀ ਕਿ ਵੱਢ ਨਾ ਹੋਵੇ, ਚੌੜ ਚੌੜ ਚ ਝੁੱਗਾ ਚੌੜ ਕਰਾ ਲੈਣਾ। ਹਾਂ, ਫੇਰ ਉਹ ਚੱਕਰ 'ਚ ਪੈ ਜਾਂਦੇ ਆ, ਫੇਰ ਰੱਸਾ ਲੱਭਦੇ ਫਿਰਦੇ ਆ ਵੀ ਕਿੱਥੇ ਆ। ਇਹ ਇਦਾਂ ਨਹੀਂ ਹੈਗੀ, ਇਦਾਂ ਬਹੁਤ ਜ਼ਿਆਦਾ ਘਰ ਪੱਟ ਹੋਏ ਆ, ਤਾਂ ਪੱਟ ਹੁੰਦੇ ਵੀ ਆ ਤੇ ਗਾਂਹ ਗਾਂਹ ਪਤਾ ਨਹੀਂ ਕੀ ਹੋਣਾ ਆ।
ਏਦਾਂ ਬਹੁਤ ਘਰ ਪੱਟ ਹੋਏ ਭਾਜੀ। ਹੂੰ ਹੁੰਦੇ ਵੀ ਆ।
ਇਹ ਇਦਾਂ ਨਹੀਂ ਹੈਗਾ ਜਿੱਦਾਂ ਮੰਨ ਲਓ ਆਪਾਂ ਕਿਸੇ ਕੁੜੀ ਦਾ ਵਿਆਹ ਕੀਤਾ, ਮੰਨ ਲਓ ਆਪਾਂ ਆਪਣੇ ਕਿਸੇ ਬੱਚੇ ਦਾ ਵਿਆਹ ਕਰਤਾ, ਅਸੀਂ ਅਗਲੇ ਨਾਲ ਗੱਲ ਕਰ ਲੈਣੀ ਆ ਵੀ ਭਾਈ ਅਸੀਂ ਚੁੰਨੀ ਚੜਾਵਾ ਕਰਕੇ ਤੋਰਨੀ ਆ।
ਹੂੰ ਕੀਤਾ, ਕਰਤਾ, ਤੋਰਨੀ
ਵੀ ਕੋਈ ਨਾ ਦੋ ਚੌ ਮਹੀਨਿਆਂ ਤੱਕ ਇਹਨਾਂ ਦੇ ਅਕਾਊਂਟ ਵਿੱਚ ਆਪਾਂ ਪੈਸੇ ਪਾ ਦੇਵਾਂਗੇ,
ਰੱਖ ਹਾਂ ਵੀ ਗਾਂਹ ਇਹਨਾਂ ਦੇ ਗਾਂਹ ਨਿਆਣਾ ਨਿੱਕਾ ਹੋਊ ਜਾਂ ਇਹਨਾਂ ਦਾ ਫਿਊਚਰ ਕੰਮ ਆਉਣਗੇ, ਨਿਆਣਾ ਨਿੱਕਾ, ਹਾਂ ਕੁਛ ਵੀ ਆ ਜਾਣੀ ਜਿੱਦਾਂ ਹਾਂ
ਇਹਨਾਂ ਦੇ ਕੰਮ ਆਉਣਗੇ, ਹਨਾ। ਹਾਂ, ਜਦੋਂ ਇੱਕ ਬੰਦਾ ਇੱਦਾਂ ਹੌਲੀ ਹੌਲੀ ਰੀਤ ਪੈ ਜਾਂਦੀ ਆ, ਫਿਰ ਉਹ ਹੌਲੀ ਹੌਲੀ ਉਹ ਸਿਸਟਮ ਚੱਲ ਪੈਂਦਾ।
ਪੈ ਜਾਂਦੀ ਆ, ਚੱਲ ਪੈਂਦਾ ਆ।
ਇਹ ਸਿਸਟਮ ਸਹੀ ਨਹੀਂ ਹੈਗਾ।
ਨਹੀਂ ਨਹੀਂ ਬਹੁਤ ਵਧੀਆ ਸਿਸਟਮ ਕੀਤਾ, ਮੈਂ ਤਾਂ ਕਹਿੰਦਾ ਆਪਣੇ ਵੀ ਇੱਧਰ ਹੋਣਾ ਚਾਹੀਦਾ ਹੀ ਇਹ ਪੰਜਾਬ 'ਚ ਤਾਂ ਪਹਿਲੀ ਗੱਲ ਪਹਿਲਾਂ ਪੰਜਾਬ 'ਚ ਹੋਣੇ ਚਾਹੀਦੇ, ਕਿਉਂਕਿ ਪੰਜਾਬ 'ਚ ਤਾਂ ਜ਼ਿਆਦਾ ਖਰਚਾ ਵਿਆਹਾਂ ਤੇ ਕਰਦੇ ਲੋਕ, ਪੰਤਾਲੀ ਪੰਤਾਲੀ ਲੱਖ, ਪੰਜਾਹ ਪੰਜਾਹ ਲੱਖ ਭੈਣ ਚੋ ਕਰਦੇ ਵਿਆਹ, ਫਿਰ ਸਿੰਗਰ ਬੁੱਕ ਕਰਾ ਲੈਂਦੇ ਆ, ਵੀਹ ਵੀਹ ਲੱਖ ਉਹ ਲੈਂਦਾ ਆ ਬੁਕਿੰਗ ਦਾ।
ਹਾਂ, ਇਹ ਪੰਜਾਬ ਵਿੱਚ ਸਿਸਟਮ ਬਹੁਤ ਜ਼ਿਆਦਾ, ਬਹੁਤ। ਮੈਂ ਕਿਹਾ ਫਿਰ ਸਿੰਗਰ ਬੁੱਕ ਕਰਾ ਲੈ। ਹਾਂ, ਫਿਰ ਤੂੰ ਹੋਰ ਦੇਖ, ਜਿੱਦਾਂ ਮੰਨ ਲਓ ਕਈ ਆਈਲਟ ਕਰਕੇ ਵਿਆਹ ਕਰਾ ਲੈਂਦੇ ਆ ਵੀ ਕੁੜੀ ਨੂੰ ਆਈਲਟ ਕੀਤੀ ਆ ਕੁੜੀ ਨੇ, ਵੀ ਸਾਰਾ ਖਰਚਾ ਮੁੰਡੇ ਵਾਲਾ, ਮੁੜ ਕੇ ਉੱਥੇ ਜਾ ਕੇ ਫੇਰ ਚੱਕਰ ਪੈ ਜਾਂਦਾ।
ਹਾਂ ਹੂੰ ਕੀਤੀ ਆ ਮੁੰਡੇ ਵਾਲਾ, ਫੇਰ ਉਹ ਬੁਲਾਉਂਦੀ ਨਹੀਂ ਅਗਲੀ, ਮੁੱਕਰ ਜਾਂਦੀਆਂ।
ਅਗਲੀਆਂ ਉੱਥੇ ਜਾ ਕੇ ਨਾ ਹੋਰ ਕੋਈ ਹੁੰਦਾ ਆ ਕੋਈ ਵੀ ਸਿਸਟਮ।
ਆਹੋ ਕੁਛ ਵੀ ਆ ਜਿੱਦਾਂ।
ਹਾਂ, ਤੇ ਅਗਲਾ ਉੱਥੋਂ ਚੱਲ ਜਾਂਦਾ ਮੁੰਡਾ, ਨਾਲੇ ਤਾਂ ਪੈਸੇ ਪਾਸਿਓਂ ਜਾਂਦਾ ਰਹਿੰਦਾ ਤੇ ਨਾਲੇ ਉਹਦੀ ਦਿਮਾਗੀ ਹਾਲਤ ਖਰਾਬ ਹੋ ਜਾਂਦੀ ਆ, ਨਾਲੇ ਟੈਨਸ਼ਨ।
ਹੂੰ ਹਾਂ ਦਿਮਾਗ ਬਹੁਤ ਮੁੰਡੇ ਮੁੱਕੇ ਭਾਜੀ, ਕਦਮ ਬਹੁਤ ਮੁੰਡੇ ਮੁੱਕੇ ਫਾਹੇ ਲੈ ਕੇ ਭਾਈ, ਕਈ ਮੁੰਡੇ ਮੁੱਕੇ।
ਹਾਂ, ਮੁੰਡੇ ਫਿਰ ਗਲਤ ਕਦਮ ਵੀ ਚੱਕਦੇ ਆ। ਹਾਂ
ਹੁਣ ਯਾਰ ਤੂੰ ਆਪ ਜਿਹਨੇ ਵੀਹ ਪੱਚੀ ਲੱਖ ਪਹਿਲਾਂ ਵਿਆਹ ਤੇ ਲਾਉਣਾ ਹੈ ਲੋਕਾਂ ਵਿੱਚ ਦਿਖਾਉਣ ਨੂੰ ਵੀ ਵਿਆਹ ਕੀਤਾ ਵਧੀਆ, ਫਿਰ ਚਾਲੀ ਪੰਤਾਲੀ ਲੱਖ ਉਹ ਹੁਣ ਬੈਂਡ ਆਏ ਹੁੰਦੇ ਕੁੜੀ ਦੇ, ਉਹਨੇ ਬਾਹਰ ਨੂੰ ਲਾਉਣਾ ਚਾਲੀ ਪੰਤਾਲੀ ਲੱਖ, ਯਾਨੀ ਸੱਠ ਸੱਤਰ ਲੱਖ ਰੁਪਇਆ ਲੋਕ ਲਾ ਕੇ ਮੁੜ ਕੇ ਮੁੰਡੇ ਨੂੰ ਮਿਲਦਾ ਕੁਛ ਨਹੀਂ, ਫਾਹਾ ਹੀ ਲੈਣਾ ਵੀ ਮੁੰਡੇ ਨੇ।
ਹਾਂ ਹਾਂ, ਉਹੀ ਤਾਂ ਚੱਕਰ ਆ।
ਬਹੁਤ ਘਰ ਪੱਟ ਹੋਏ ਨੇ, ਕੁੜੀਆਂ ਖਰਾਬ ਕਰ ਦਿੰਦੀਆਂ ਜਾ ਕੇ ਭਾਜੀ, ਘਰ ਮਤਲਬ ਭੁੱਲ ਜਾਂਦੀਆਂ ਵੀ ਸਾਡੇ ਨਾਲ ਆਹ ਇੱਦਾਂ ਕੀਤੀ ਜਾਂ ਕਿੱਦਾਂ, ਕੁੜੀਆਂ ਹੋਰ ਪਾਸੇ ਉਹ ਤੁਰਦੀਆਂ, ਮੁੰਡੇ ਮਗਰ ਫਾਹਾ ਲੈਂਦੇ ਨੇ।
ਹਾਂ ਹਾਂ ਹਾਂ, ਸਾਰੀਆਂ ਤਾਂ ਚਲੋ ਨਹੀਂ ਇੱਕੋ ਜਿਹੀਆਂ ਹੁੰਦੀਆਂ, ਪਰ ਬਹੁਤ ਜ਼ਿਆਦਾ ਪਰਸੈਂਟ ਕੇਸ ਇਹ ਚੱਲਣ ਡਏ ਆ।
ਹਾਂ ਮੈਂਟਲੀ ਡਿਸਟਰਬ ਹਾਂ, ਯਾਨੀ ਸੌ ਚੋਂ ਕੋਈ ਆ ਦਸ ਪਰਸੈਂਟ ਜਿਹੜੀਆਂ ਕੁੜੀਆਂ ਸਹੀ ਹੈ, ਜਾਂ ਨਹੀਂ ਤਾਂ ਯਾਨੀ ਨੱਬੇ ਪਰਸੈਂਟ ਕੁੜੀਆਂ ਨੇ ਇਹੀ ਹੱਲ ਕੀਤਾ, ਯਾਨੀ ਉੱਧਰ ਜਾ ਕੇ ਭੁੱਲ ਜਾਂਦੀਆਂ ਜਾਂ ਮੁੱਕਰ ਜਾਂਦੀਆਂ ਯਾਨੀ।
ਸੋ ਹਾਂ, ਕਿੰਨੇ ਕਿੰਨੇ ਮੁੜ ਕੇ ਕੇਸ ਚੱਲਦੇ ਆ, ਟੱਬਰਾਂ ਦੇ ਟੱਬਰ ਤਬਾਹ ਹੋ ਜਾਂਦੇ ਆ।
ਹੂੰ ਕੇਸ ਚੱਲਦੇ ਆ, ਸਾਰਾ ਕੁਝ ਵਿਕ ਜਾਂਦਾ।
ਸੋ ਹਾਂ, ਮੱਧ ਪ੍ਰਦੇਸ਼ ਵਾਲਿਆਂ ਨੇ ਇਹ ਬਹੁਤ ਵੱਡਾ ਫੈਸਲਾ ਲਿਆ ਆ ਤੇ ਇਹਦੇ ਨਾਲ ਆਪਣੇ ਜਿਹੜੇ ਪੰਜਾਬ ਵਾਸੀ ਆਪਾਂ ਹੈਗੇ ਆ, ਆਪਾਂ ਨੂੰ ਵੀ ਇਹਨਾਂ ਮੱਧ ਪ੍ਰਦੇਸ਼ ਵਾਲਿਆਂ ਦੀਆਂ ਪੈੜਾਂ ਦੇ ਉੱਤੇ ਤੁਰਨ ਦੀ ਲੋੜ ਆ, ਕਿਉਂਕਿ ਨਾਲੇ ਤਾਂ ਆਪਣੇ ਪੈਸੇ ਬਚਣਗੇ, ਨਾਲੇ ਮੁੰਡੇ ਕੁੜੀ ਦਾ ਫਿਊਚਰ ਬਣੂਗਾ ਜਦੋਂ ਆਪਾਂ ਉਹਨਾਂ ਦੇ ਅਕਾਊਂਟ ਵਿੱਚ ਪੈਸੇ ਰੱਖਾਂਗੇ।
ਹਾਂ ਨਹੀਂ ਇਹ ਚੀਜ਼ ਬਹੁਤ ਵਧੀਆ ਕੀਤੀ ਉਹਨਾਂ ਨੇ। ਹਾਂ ਤੋਰਨਾ ਚਾਹੀਦਾ। ਹਾਂ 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 ਬਿਲਕੁਲ ਬਿਲਕੁਲ।
ਆਪਣੇ ਆਪਾਂ ਨੂੰ ਹਿਸਾਬ ਇੱਦਾਂ ਆ ਵੀ ਇਹ ਜਿਹੜਾ ਨੱਕ ਨੁੱਕ ਦਾ ਸਿਸਟਮ ਹੁੰਦਾ ਵੀ ਸਾਡਾ ਨੱਕ ਨਹੀਂ ਰਹਿਣਾ, ਅਸੀਂ ਜੀ ਲੋਕੀ ਕਹਿ ਦਿੰਦੇ ਆ ਜਿਹੜੇ ਖਾਧੇ ਆ ਉੱਥੇ ਖਿਲਾਉਣਾ ਵੀ ਪੈਣਾ ਆ।
ਹਾਂ ਹਾਂ
ਉਹ ਜਦੋਂ ਰੀਤ ਹੀ ਚੱਲ ਪੈਣੀ ਆ, ਫਿਰ ਆਪੇ ਹੀ ਸਾਰਾ ਕੁਝ ਸੈੱਟ ਹੋ ਜਾਂਦਾ ਹੁੰਦਾ।
ਹਾਂ ਬਸ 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 ਸੈੱਟ ਹੋ ਜਾਂਦਾ ਹੁੰਦਾ।
ਅਤੇ ਜਿਹੜਾ ਇੱਕ ਧੀ ਆ, ਮੰਨ ਲਓ ਇੱਕ ਧੀ ਵਾਲਾ ਬੰਦਾ ਆ, ਉਹਦੇ ਕਿਸੇ ਦੇ ਦੋ ਤਿੰਨ ਧੀਆਂ, ਉਹਨੂੰ ਇਹੀ ਟੈਨਸ਼ਨ ਮਾਰ ਲੈਂਦੀ ਆ ਵੀ ਮੈਂ ਵਿਆਹ ਇਹਨਾਂ ਦੇ ਕਿੱਦਾਂ ਕਰੂੰਗਾ।
ਹੂੰ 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 ਮਾਰ ਲੈਂਦੀ ਆ, ਕਿੱਦਾਂ ਕਰੂੰਗਾ।
ਪਹਿਲਾਂ ਤਾਂ ਪੜ੍ਹਾਈ 'ਤੇ ਖਰਚ, ਮੁੜ ਕੇ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਰੁਪਈਆ ਉਹਨਾਂ ਦੇ ਵਿਆਹਾਂ 'ਤੇ।
ਹੂੰ ਵਿਆਹਾਂ ਤੇ।
ਸੋ ਇਹਦੇ ਨਾਲੋਂ ਇਹ ਆ ਵੀ ਇਹ ਮੱਧ ਪ੍ਰਦੇਸ਼ ਵਾਲੀ ਲਾਈਨ ਤੁਸੀਂ ਚੁਣੋ ਅਤੇ ਇਹ ਕੰਮ ਜਿਹੜਾ ਆ ਕਰੋ ਬੰਦ।
ਹੂੰ ਚੁਣੋ ਬੰਦ।
ਜੇ ਤੁਹਾਨੂੰ ਸਾਡੀ ਇਹ ਵੀਡੀਓ ਸਹੀ ਲੱਗੀ ਤਾਂ ਲਾਈਕ ਕਰਿਓ ਅਤੇ ਕਮੈਂਟ ਵਿੱਚ ਯੈਸ ਲਿਖਿਓ।
ਹਾਂ ਹੂੰ ਜੇ ਸਾਨੂੰ ਇਹ ਤੁਹਾਨੂੰ ਜੇ ਇਹ ਵਿਚਾਰ ਵਧੀਆ ਲੱਗਾ, ਸਹੀ ਲੱਗਾ, ਤਾਂ ਤੁਸੀਂ ਸਾਨੂੰ ਕਮੈਂਟਾਂ 'ਚ ਇਹ ਦੱਸਣਾ ਵੀ ਤੁਸੀਂ ਬਿਲਕੁਲ ਸਹੀ ਕਿਹਾ, ਯੈਸ ਕਰ ਦਿਓ।
ਜੇ ਤੁਹਾਨੂੰ ਕੋਈ ਹਾਂ ਹਾਂ
ਜੇ ਤੁਹਾਨੂੰ ਨਹੀਂ ਗੱਲ ਵਧੀਆ ਲੱਗੀ ਤਾਂ ਫਿਰ ਨੋ ਕਰ ਦਿਓ।
ਫੇਰ ਨੋ ਕਰ ਦਿਓ ਤੇ ਵਿਚਾਰ ਜ਼ਰੂਰ ਦਿਓ ਵੀ ਕਾਹਤੇ ਨੋ ਕੀਤਾ, ਕਿਹੜੀ ਗੱਲੋਂ ਕੀਤਾ।
ਹਾਂ ਕਹਦੇ ਹਾਂ ਕਿਹੜੀ ਗੱਲੋਂ ਕੀਤਾ, ਕੀ ਇਹ 'ਚ ਗਲਤ ਲੱਗਾ ਤੁਹਾਨੂੰ।
ਹਾਂ, ਬਾਕੀ ਮੱਧ ਪ੍ਰਦੇਸ਼ ਵਾਲੇ ਜਿਹੜੇ ਵੀਰ ਆ, ਉਹਨਾਂ ਬਾਰੇ ਤੁਸੀਂ ਕੀ ਕਹੋਗੇ ਜਿਨ੍ਹਾਂ ਨੇ ਇਹ ਰੀਤ ਪੱਕੀ ਤੋਰ ਲਈ ਆ ਚਾਰ ਜ਼ਿਲ੍ਹਿਆਂ ਦੇ ਵਿੱਚ?
ਹੂੰ ਹੂੰ ਪੱਕੀ ਤੋਰ ਲਈ ਆ।
ਠੀਕ ਹੈ, ਬਾਕੀ ਧੰਨਵਾਦ ਸਾਰਿਆਂ ਦਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਤੇ ਫੇਸਬੁੱਕ ਤੇ ਫੋਲੋ ਜ਼ਰੂਰ ਕਰ ਲਿਓ ਸਾਨੂੰ।
ਹਾਂ, ਫੇਸਬੁੱਕ ਤੇ ਕਰ ਲਿਓ ਫੋਲੋ ਤੇ ਬਾਕੀ ਚੜ੍ਹਦੀ ਕਲਾ ਵਿੱਚ ਰਹੋ ਸਾਰੇ। ਤਾਂ ਇਹ ਰੀਤ ਕਿੱਦਾਂ ਤੁਹਾਨੂੰ ਵਧੀਆ ਲੱਗੀ ਤਾਂ ਜ਼ਰੂਰ ਦੱਸਿਓ। ਧੰਨਵਾਦ ਜੀ ਸਾਰਿਆਂ ਦਾ। Okay, bye bye, tata.
Tata.